ਮੇਰਾ ਹੱਥ ਲਾਈ ਆ।
ਉਹ ਬੋਲੇ ਗੁਰੂ ਦਸ਼ਮੇਸ਼ ਜੀ ਵਿੱਚ ਤੇਗ ਬਿਆਨੋ ਬੋਲੇ ਗੁਰੂ ਪਾਤਸ਼ਾਹ ਨੇ ਪੰਜਾਬ ਦੇ ਵਿੱਚੋਂ ਬਿਜਲੀ ਪ੍ਰਗੀਤ ਪਰਿਵਾਰ ਸਮੁੱਚੇ ਸ਼ਹਿਰ ਕਹਿੰਦਾ ਹੈ, ਜਦੋਂ ਕਦੀ ਧੂੰ ਮਿਆਨ ਤੋਂ ਜਾਪੇ ਭੈਣ।
ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਜਿਹੜੇ ਦੇਸ਼ ਤੇ ਵਿਦੇਸ਼ ਵਿੱਚ ਵੱਸਦੇ ਆ, ਉਹਨਾਂ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦਾ ਤਿੰਨ ਸੌ ਪੱਚੀ ਸਾਲਾਂ ਤੇ ਬਹੁਤ ਬਹੁਤ ਵਧਾਈ ਦਿੰਦਾ। ਕਾਮਨਾ ਵੀ ਕਰਦਾ ਕਿ ਅੱਜ ਤੋਂ ਤਿੰਨ ਸੌ ਪੱਚੀ ਸਾਲ ਪਹਿਲਾਂ ਸਤਿਗੁਰਾਂ ਨੇ ਇੱਕ ਵੱਡੇ ਇਕੱਠ ਵਿੱਚੋਂ ਪੰਜ ਪਿਆਰੇ, ਜਿਨ੍ਹਾਂ ਨੂੰ ਆਪਾਂ ਗੁਰੂ ਪਾਤਸ਼ਾਹ ਨੇ ਚੋਣ ਕੀਤੀ ਔਰ ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕਰਕੇ ਸਤਿਗੁਰਾਂ ਨੇ ਆਪ ਵੀ ਉਹਨਾਂ ਪਾਸੋਂ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ। ਸੋ ਇਹ ਇੱਕ ਸਿਧਾਂਤ ਸੀ ਪਵਿੱਤਰ ਨਿਖੜਵਾਂ ਖਾਲਸੇ ਪੰਥ ਲਈ ਕਿ ਪੰਜ ਪ੍ਰਧਾਨੀ ਦੀ ਪਿਰਤ ਸ਼ੁਰੂ ਹੋਈ ਤੇ ਪੰਜ ਖੰਡੇ ਬਾਟੇ ਦੀ ਪੌਲ ਦੇਣ ਲਈ ਗੁਰੂ ਪਾਤਸ਼ਾਹ ਦੇ ਸਨਮੁਖ ਹੋ ਕੇ ਇੱਕ ਜਥੇਦਾਰ ਚੁਣ ਕੇ ਉਹ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਜਿਹੜੇ ਵੀ ਇਸ ਦਿਹਾੜੇ ਤੇ ਆਉਂਦੇ, ਉਹਨਾਂ ਸਾਰਿਆਂ ਨੂੰ ਉਹ ਪੌਲ ਦਿੱਤੀ ਜਾਂਦੀ। ਮੈਂ ਜਿੱਥੇ ਵਧਾਈ ਦਿੰਦਾ, ਉੱਥੇ ਕੌਮ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਅੰਮ੍ਰਿਤਧਾਰੀ ਹੋਈਏ, ਇਹੋ ਹੀ ਸਤਿਗੁਰਾਂ ਦਾ ਸਾਨੂੰ ਸੰਦੇਸ਼ ਹੈ। ਦੂਸਰੀ ਬੇਨਤੀ ਇਹ ਆ ਕਿ ਤਿੰਨ ਸੌ ਪੱਚੀ ਸਾਲਾਂ ਤੇ ਪੰਜ ਸਿੰਘ ਸਾਹਿਬਾਨ ਵੱਲੋਂ ਔਰ ਜਥੇਦਾਰ ਸ੍ਰੀ ਅਕਾਲ ਤਖਤ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਇਹ ਆਦੇਸ਼ ਹੋਇਆ ਸੀ ਕਿ ਸਮੁੱਚੀ ਕੌਮ ਤਿੰਨ ਸੌ ਪੱਚੀ ਸਾਲਾ ਖਾਲਸਾ ਸਾਜਨਾ ਦਿਵਸ ਨੂੰ ਆਪਣੇ ਘਰਾਂ ਦੇ ਉੱਤੇ, ਆਪਣੇ ਦਫ਼ਤਰਾਂ ਦੇ ਉੱਤੇ, ਆਪਣੇ ਕਾਰੋਬਾਰਾਂ ਦੇ ਉੱਤੇ ਤੇ ਭਾਵੇਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਪਹਿਲਾਂ ਵੀ ਖੰਡੇ ਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਆ, ਇਹ ਖਾਲਸਾਈ ਦਿੱਖ ਵਾਲੇ ਉਹ ਨਿਸ਼ਾਨ ਸਾਹਿਬ ਸੁਸ਼ੋਭਿਤ ਕੀਤੇ ਜਾਣ। ਉਹ ਤੇਰਾਂ ਵਿਸਾਖੀ ਤੱਕ ਨਹੀਂ ਗਾ, ਉਹ ਸਾਰੇ ਖਾਲਸਾ ਪੰਥ ਨੂੰ ਆਦੇਸ਼ ਆ ਕਿ ਉਹ ਨਿਰੰਤਰ, ਕਿਉਂਕਿ ਹਰ ਇੱਕ ਦਾ ਇੱਕ ਅਸੂਲ ਹੁੰਦਾ ਤੇ ਸਿੱਖ ਪੰਥ ਦਾ ਇਹ ਅਸੂਲ ਆ, ਜਿੱਥੇ ਨਿਸ਼ਾਨ ਸਾਹਿਬ ਝੁਲਦਾ ਉਹਦਾ ਮਤਲਬ ਕਿ ਇਹ ਸਾਰਿਆਂ ਲਈ ਸਾਂਝਾ, ਇੱਥੇ ਕੋਈ ਵੀ ਆ ਸਕਦਾ, ਕਿਸੇ ਲਈ ਕੋਈ ਰੁਕਾਵਟ ਨਹੀਂ। ਸੋ ਮੈਂ ਸਾਰੀ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ, ਸਿੱਖ ਭਾਈਚਾਰੇ ਨੂੰ, ਕਿ ਇਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਵਿਸਾਖੀ ਤੱਕ ਨਹੀਂ, ਇਹ ਜੇ ਸਦਾ ਵਾਸਤੇ ਝੁਲਾ ਲੈਣ ਤਾਂ ਵਧੀਆ ਉਹ ਵੀ, ਪਰ ਘੱਟੋ ਘੱਟ ਇੱਕ ਸਾਲ ਆਪਣੇ ਇਹ ਮਾਰਕ ਆਫ ਰਿਸਪੈਕਟ ਗੁਰੂ ਦਸਮ ਪਾਤਸ਼ਾਹ ਜੀ ਨੂੰ ਸਮਰਪਿਤ ਹੋ ਕੇ ਜਿਹੜੇ ਉਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਝੁਲਾਏ ਜਾਣ। ਦੂਸਰੀ ਬੇਨਤੀ ਆ ਕਿ ਲੰਬੇ ਅਰਸੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਦੀ ਸਿੰਘਾਂ ਦੀ ਰਿਹਾਈ ਦੀ ਲੜਾਈ ਲੜਦੀ ਆ ਰਹੀ ਹੈ ਔਰ ਇਹ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕੇਵਲ ਦਾ ਕੇਵਲ ਜਿਹੜੀ ਵੀਹ ਸੌ ਉੱਨੀ ਦੇ ਵਿੱਚ ਸਾਹਿਬਾਂ ਦੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਕੀਤੀ ਗਈ ਸੀ, ਭਾਈ ਰਾਜੋਆਣੇ ਦੀ ਸਜ਼ਾ ਮਾਫ, ਸਜ਼ਾ ਮਾਫ ਇਨ ਦਾ ਸੈਂਸ ਵੀ ਉਹਨਾਂ ਦੀ ਡੈਥ ਸੈਂਟੈਂਸ ਜਿਹੜੀ ਉਹ ਮਾਫ ਕਰਕੇ ਲਾਈਫ 'ਚ, ਤੇ ਗੁਰਦੀਪ ਸਿੰਘ, ਭਾਈ ਗੁਰਦੀਪ ਸਿੰਘ ਖਹਿੜਾ ਤੇ ਭਾਈ ਦਵਿੰਦਰਪਾਲ ਸਿੰਘ ਭੁੱਲਰ, ਉਹਨਾਂ ਦੀ ਜਿਹੜੀ ਆ ਉਹ ਮਾਫੀ ਦਿੱਤੀ ਜਾਊਗੀ। ਪਰ ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਭਾਈ ਗੁਰਮੀਤ ਸਿੰਘ ਪਟਿਆਲੇ ਵਾਲਾ, ਜਿਹੜੇ ਵਿਚਾਰੇ ਦੇ ਘਰ ਇੱਕ ਬਿਰਧ ਮਾਤਾ ਆ, ਵਿਆਹ ਵੀ ਸਾਰਾ ਜੇਲ੍ਹ ਦੇ ਵਿੱਚੇ, ਵਿਆਹ ਵੀ ਨਾ ਹੋਇਆ, ਉਹਦੀ ਮੁੜ ਇਹ ਕੈਂਸਲ ਕਰਕੇ ਪਰੋਲ ਉਹ ਮੁੜ ਜੇਲ੍ਹ ਵਿੱਚ ਧੱਕ ਦਿੱਤੇ ਆ। ਇਹ ਸਾਡੇ ਵੱਡੇ ਗਿਲੇ ਵੀ ਆ, ਔਰ ਜਿੱਥੇ ਸੈਂਟਰ ਸਰਕਾਰ ਤੇ ਗਿਲੇ ਆ, ਉਥੇ ਪੰਜਾਬ ਦੀ ਸਰਕਾਰ ਤੇ ਵੀ ਗਿਲੇ ਆ ਕਿ ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਜਿਹੜੀ ਇੱਕ ਸੌ ਤਿੰਨ ਸਾਲਾਂ 'ਚ ਕਦੇ ਕਿਸੇ ਨੇ ਗੁਸਤਾਖੀ ਨਹੀਂ ਕੀਤੀ, ਉਹਦੇ ਵਿੱਚ ਦਖਲਅੰਦਾਜ਼ੀ ਕੀਤੀ। ਤੋ ਇਦਾਂ ਹੀ ਆ ਪਿੱਛੇ ਹਰਿਆਣੇ ਦੇ ਵਿੱਚ ਜਿਹੜੇ ਆ ਲਗਾਤਾਰ ਤਿੰਨ ਚਾਰ ਦਿਨ ਦਾ ਮੈਂ ਸੁਣ ਰਿਹਾ ਕਿ ਕਿਵੇਂ ਉੱਥੇ ਇੱਕ ਦੂਏ ਦੇ ਖਿਲਾਫ ਭਰ ਕੇ ਗੰਦ ਦੇ ਟੋਕਰੇ ਸਿੱਟੇ ਜਾ ਰਹੇ। ਸਰਕਾਰ ਨੇ ਉਹ ਖਾਤੇ ਸੀਲ ਕਰਤੇ ਆ, EMPLOYEES ਵਿਚਾਰਿਆਂ ਦੇ ਪੱਲੇ ਤਨਖਾਹਾਂ ਨਹੀਂ। ਤੇ ਜਦ ਅਸੀਂ ਪਹਿਲਾਂ ਵੀ ਕਿਹਾ ਸੀਗਾ ਭਈ ਤੁਸੀਂ ਅਕਾਲ ਤਖਤ ਦੀ ਤਾਬਿਆ ਆ ਕੇ ਕਮੇਟੀ ਬਣਾਓ ਜੇ ਬਣਾਉਣੀ ਵੀ, ਪਰ ਸ਼੍ਰੋਮਣੀ ਕਮੇਟੀ ਇਹਨੂੰ ਮਾਨਤਾ ਨਹੀਂ ਦਿੰਦੀ। ਪਰ ਅੱਜ ਜੋ ਅਸੀਂ ਕਹਿੰਦੇ ਸੀ ਉਹ ਸਾਰਾ ਸਾਹਮਣੇ ਸਪਸ਼ਟ ਹੋ ਕੇ ਆ ਗਿਆ। ਸੋ ਮੈਂ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਕਦੇ ਵੀ ਧਰਮ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਕਰੋਗੇ, ਉਹਦਾ ਫਿਰ ਨੁਕਸਾਨ ਹੋਊਗਾ, ਕਿਉਂਕਿ ਸਿੱਖ ਪੰਥ ਕਦੇ ਵੀ ਕਿਸੇ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦਾ, ਸਤਿਕਾਰ ਕਰਦਾ। ਐਵੇਂ ਦਿੱਲੀ ਦੀ ਕਮੇਟੀ 'ਚ ਕਿਵੇਂ ਹੋਇਆ, ਮੈਂ ਵੱਡੇ ਡੂੰਘਾਈ 'ਚ ਨਾ ਜਾਵਾਂ, ਇਦਾਂ ਹੀ ਹਜੂਰ ਸਾਹਿਬ ਦੇ ਵਿੱਚ ਕੀ ਹੋਇਆ, ਤੋ ਐਵੇਂ ਹੀ ਹੁਣ ਪੰਜਾਬ ਦੇ ਵਿੱਚ ਵੀ ਯਤਨ ਕੀਤਾ ਜਾ ਰਿਹਾ। ਆਉਂਦੀ ਚੋਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਉਹਦੇ ਲਈ ਗੋਂਦਾਂ ਗੁੰਦੀਆਂ ਜਾ ਰਹੀਆਂ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਵੇਂ ਸਿਧਾਂਤਕ ਤੌਰ ਤੇ ਸਿੱਟਣਾ, ਉਹਦੇ ਲਈ ਵੀ ਗੋਂਦਾਂ ਗਿਣੀਆਂ ਜਾ ਰਹੀਆਂ। ਸੋ ਸਿੱਖ ਕੌਮ ਨੂੰ ਸਮੁੱਚੇ ਤੌਰ ਤੇ ਬੇਨਤੀ ਕਰਦਾ, ਇੱਕ ਥਾਂ ਇਕੱਤਰ ਹੋਈਏ। ਲਓ ਅੱਜ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਕਿਸੇ ਦੀ ਮੰਗ ਦੀ ਲੋੜ ਨਹੀਂ ਪੈਣੀ, ਮੰਗ ਆਪਣੇ ਆਪ ਹੀ ਤੁਹਾਡੇ ਕੋਲ ਪੂਰੀ ਹੋ ਜਾਊਗੀ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਸਮਾਂ ਜਿਹੜਾ ਆ ਇਕੱਤਰ ਹੋਣ ਦਾ ਆ, ਤੇ ਜਦੋਂ ਵੀ ਖਾਲਸਾ ਪੰਥ ਇਕੱਠਾ ਹੋਇਆ ਉਦੋਂ ਪ੍ਰਾਪਤੀਆਂ ਹੋਈਆਂ, ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ। ਸੋ ਮੈਂ ਜਿੱਥੇ ਅੱਜ ਵਧਾਈ ਵੀ ਦਿੰਦਾ, ਉੱਥੇ ਇਹ ਸਰਕਾਰ ਨੂੰ ਵੀ ਚਾਹੁੰਦਾ ਵੀ ਜਿਹੜੇ ਧਾਰਮਿਕ ਕਾਰਜ ਆ, ਪਿੱਛੇ ਅਨੰਦਪੁਰ ਸਾਹਿਬ ਦਾ ਆਪਾਂ ਹੋਲਾ ਮਹੱਲਾ ਮਨਾ ਕੇ ਹਟੇ, ਉਹ ਕਿਵੇਂ ਮਹਾਂਪੁਰਸ਼ਾਂ ਨੇ ਆਨੰਦਗੜ੍ਹ ਕਿਲ੍ਹੇ ਵਾਲਿਆਂ ਨੇ ਉਹ ਸੜਕ ਚੌੜੀ ਕੀਤੀ, ਇੱਕ ਬਜਰੀ ਦੀ ਉੱਥੇ ਟੋਕਰੀ ਨਹੀਂ ਸਿੱਟ ਸਕੇ, ਜਿਹੜੀ ਖਾਲਸੇ ਦੀ ਜਨਮ ਭੂਮੀ ਆ। ਆ ਹੁਣ ਵੀ ਮੈਂ ਇੱਥੇ ਦੇਖਦਾ ਇੱਕ ਆ ਜ਼ਰੂਰ ਮੇਨ ਰੋਡ ਦੇ ਉੱਤੇ ਜਿਹੜੀ ਆ ਉਹ ਜ਼ਰੂਰ ਨਹੀਂ ਉਹ ਪ੍ਰੀਮਿਕਸ ਜਿਹੜੀ ਪਾਈ ਆ, ਪਰ ਬਾਕੀ ਸੜਕਾਂ ਦਾ ਜੋ ਹਾਲ ਆ, ਮੈਂ ਸਮਝਦਾ ਸਰਕਾਰ ਹਰ ਇੱਕ ਪੱਖ ਤੋਂ ਜਿਹੜੀ ਆ ਫੇਲ ਹੋਈ। ਖਾਸ ਕਰਕੇ ਧਾਰਮਿਕ ਜਦੋਂ ਸਾਡੇ ਆਉਂਦੇ ਇਤਿਹਾਸਕ ਜੋੜ ਮੇਲੇ ਤਾਂ ਤਾਂ ਹਰ ਇੱਕ ਦਾ ਜ਼ੋਰ ਹੁੰਦਾ ਸਰਕਾਰ ਦਾ ਭਈ ਸੰਗਤਾਂ ਨੇ ਆਉਣਾ ਆ ਤੇ ਕੋਈ ਨਾ ਕੋਈ ਸੇਧ ਕਰ ਦਈਏ। ਆ ਪਿੱਛੇ ਸੀਵਰੇਜ ਦਾ ਸਾਡਾ ਸੀਗਾ, ਉਹ ਵੀ ਆਪ ਹੀ ਸਾਨੂੰ ਆਪਣੇ ਕੋਲੋਂ ਹੀ ਕਰਨਾ ਪਿਆ। ਸੋ ਮੈਂ ਸਮਝਦਾ ਵੀ ਅੱਜ ਦੇ ਦਿਹਾੜੇ ਦੇ ਉੱਤੇ ਸਮੁੱਚੀ ਕੌਮ ਇੱਕ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਇਕੱਠੇ ਹੋਣ, ਫਿਰ ਜਿਹੜੇ ਕੋਈ ਮੁੱਦੇ ਨਹੀਂ ਰਹਿਣੇ, ਫਿਰ ਆ ਬੋਲਣ ਦੀਆਂ ਵੀ ਲੋੜਾਂ ਨਹੀਂ ਪੈਣੀਆਂ, ਆਪਣੇ ਆਪ ਹੀ ਸਾਰੇ ਹੱਲ ਹੋ ਜਾਣਗੇ। ਸੋ ਸਾਰੀ ਕੌਮ ਨੂੰ ਬਹੁਤ ਬਹੁਤ ਵਧਾਈ।